ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਦੁਆਰਾ ਰੋੜੀ ਸਾਹਿਬ ਪਹੁੰਚੇ ਹਾਂ। ਇਹ ਬਾਹਰਲਾ ਦ੍ਰਿਸ਼ ਹੈਗਾ ਜੀ, ਕਾਫੀ ਸੂਰਤ ਬਣਾਇਆ ਵੈਸੇ। ਤੇ ਸਿਕਿਉਰਿਟੀ ਇੱਥੇ ਬਹੁਤ ਹੈ, ਅੰਦਰ ਅਸੀਂ ਲੰਘੇ ਚੈੱਕ ਕਰਕੇ ਸਿਕਿਉਰਿਟੀ, ਸਾਰੇ ਨਾਮ ਦੀ ਲਿਸਟ ਲੈ ਕੇ ਫੋਟੋ ਵੀ ਖਿੱਚ ਕੇ ਆਪਣੇ ਰਿਕਾਰਡ 'ਚ ਰੱਖਣ ਲਈ, ਤੇ ਫਿਰ ਸਾਨੂੰ ਅੰਦਰ ਐਂਟਰ ਹੋਣ ਦਿੱਤਾ। ਤੇ ਇਹ ਗੁਰਦੁਆਰਾ ਰੋੜੀ ਸਾਹਿਬ ਹੈ, ਜਿਸ ਪਹਿਲਾਂ ਬਾਹਰੋਂ ਦਿਖਾਇਆ ਗਿਆ ਸੀ, ਜਿਹੜਾ ਅੰਦਰ ਤੁਹਾਨੂੰ ਦਰਸ਼ਨ ਕਰਨ ਲਈ ਸੰਗਤਾਂ ਦੇ ਦਰਸ਼ਨ ਵਾਸਤੇ ਬਣਾ ਰਿਹਾ। ਤੇ ਥੋੜ੍ਹੀ ਦੇਰ ਬਾਅਦ ਇਤਿਹਾਸ ਦੱਸਿਆ ਜਾਊਗਾ। ਤੇ ਨਾਲ ਨਾਲ ਸਰੋਵਰ ਵੀ ਇੱਧਰ ਵੀ ਆਏ ਹੋਏ ਤੇ ਸਾਰੇ ਗੁਰਦੁਆਰੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਬਣੇ ਆ। ਆਪਾਂ ਦਰਸ਼ਨ ਦਾ ਸੇਵਾ ਸੰਭਾਲ ਮੰਗਦੇ ਹਾਂ। ਤੇ ਦੇਖੋ ਇਸ ਵੇਲੇ ਚੱਕੀ ਘਾਟ ਬੱਲੇ ਬੱਲੇ ਸਰੋਵਰ, ਸੰਗਤਾਂ ਦੀ ਰਾਤ ਤੇ ਪਾਰਕ ਪਾਕਿਸਤਾਨ ਦੀ ਗਵਰਨਮੈਂਟ ਇਹਨਾਂ ਦੀ ਸੇਵਾ ਸੰਭਾਲ ਜਾਂ ਟਰਸਟ ਉਹ ਹੀ ਕਰ ਰਿਹਾ। ਉਹ ਚੱਕੀ ਹੈ ਬਾਬਰ ਦੀ, ਜਿੱਥੇ ਘੁਮਾਈ ਸੀ ਗੁਰੂ ਨਾਨਕ ਦੇਵ ਜੀ ਨੇ। ਜੇਲ੍ਹਖਾਨਾ ਬਾਬਰ ਦੇ ਦਰਬਾਰ ਚੱਕੀਆਂ ਆਪਣੇ ਆਪ ਚੱਲ ਗਈਆਂ ਸੀ। ਫਿਰ ਉਹ ਮੂਰਤੀ ਸੀ ਜਿੱਥੇ ਬੰਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਜਿੱਥੇ ਆਪਾਂ ਹੁਣ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਚੱਕੀ ਸਾਹਿਬ। ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੋ ਵਾਰਾਂ ਇਸ ਧਰਤੀ ਤੇ ਆਏ ਆ, ਜਿਵੇਂ ਮੈਂ ਆਪ ਜੀ ਨੂੰ ਪਹਿਲਾਂ ਵੀ ਦੱਸਿਆ ਸੀ ਉਦਾਸੀਆਂ ਦੌਰਾਨ। ਸੋ ਪਹਿਲੀ ਉਦਾਸੀ ਦੇ ਵਿੱਚ ਭਾਈ ਲਾਲੋ ਜੀ ਦੇ ਗ੍ਰਹਿ ਵਿਖੇ ਆਏ ਆ, ਜਿੱਥੇ ਆਪਾਂ ਦਰਸ਼ਨ ਕਰਕੇ ਆਏ ਆ, ਤੇ ਜਿੱਥੇ ਮਲਕ ਭਾਗੋ ਤੇ ਭਾਈ ਲਾਲੋ ਜੀ ਵਾਲੀ ਸਾਖੀ ਆਪ ਸੰਗਤਾਂ ਚੰਗੀ ਤਰ੍ਹਾਂ ਜਾਣਦੇ ਹੋ, ਤੇ ਸੱਚ ਤੇ ਝੂਠ ਦਾ ਮਹਾਰਾਜ ਨੇ ਨਿਤਾਰਾ ਕੀਤਾ ਸੀ। ਰੋਟੀਆਂ ਦੇ ਵਿੱਚੋਂ ਦੁੱਧ ਤੇ ਲਹੂ ਦੀ ਸਾਖੀ ਆਪਾਂ ਸਰਵਣ ਕਰਦੇ ਹਾਂ। ਸੋ ਮੂਲ ਸਿਧਾਂਤ ਇਹੀ ਹੈ, ਮਹਾਰਾਜ ਕਹਿੰਦੇ ਭਾਈ ਜਿਹੜੀ ਹੱਕ ਦੀ ਰੋਟੀ ਹੈ ਉਹ ਦੁੱਧ ਦੇ ਸਮਾਨ ਹੈ, ਤੇ ਜਿਹੜੀ ਕਿਸੇ ਦਾ ਹੱਕ ਖੋਹ ਕੇ ਖਾਧੀ ਹੋਈ ਰੋਟੀ ਹੈ ਉਹ ਲਹੂ ਦੇ ਸਮਾਨ ਹੈ, ਰਤ ਪੀਣ ਦੇ ਸਮਾਨ ਹੈ। ਸੋ ਇਸ ਸਥਾਨ ਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੂਸਰੀ ਵੇਰਾ ਆਏ ਆ, ਸੋ ਪਹਿਲੀ ਵੇਰਾ ਭਾਈ ਲਾਲੋ ਜੀ ਨੂੰ ਮਿਲ ਕੇ ਗਏ ਆ, ਤੇ ਜਦੋਂ ਬਾਬਰ ਨੇ ਚੜ੍ਹਾਈ ਕਰਨੀ ਸੀ, ਇਸ ਸਥਾਨ ਤੇ ਲੁੱਟ ਮਚਾਉਣੀ ਸੀ, ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਆਏ ਆ ਕਿ ਸਾਡਾ ਸਿੱਖ ਰਹਿੰਦਾ ਤੇ ਚੱਲ ਕੇ ਉਹਨੂੰ ਦੱਸੀਏ ਕਿ ਭਾਈ ਵਰਤਾਰਾ ਵਰਤਣ ਵਾਲਾ, ਤੇ ਤੂੰ ਆਪਣਾ ਪਰਿਵਾਰ ਲੈ ਕੇ ਅੱਗੇ ਪਿੱਛੇ ਹੋ ਸਕਦਾ ਜੇ ਆਪਣੀ ਜਾਨ ਬਚਾਉਣੀ ਹੈ। ਗੁਰੂ ਨਾਨਕ ਮਹਾਰਾਜ ਜੀ ਨੇ ਆਣ ਕੇ ਬਚਨ ਕੀਤਾ, ਕਹਿੰਦੇ ਭਾਈ ਲਾਲੋ, ਪਾਪ ਦੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ, ਵੀ ਇਹ ਸਾਰਾ ਕੁਝ ਇੱਥੇ ਵਰਤਣਾ। ਤੇ ਬਾਬਰ ਦਾ ਇਹ ਭਾਈ ਰੂਲ ਸੀਗਾ ਕਿ ਜਿੱਥੇ ਵੀ ਜਾਂਦਾ ਸੀ ਲੁੱਟਪਾਟ ਕਰਕੇ ਤੇ ਉਹ ਫਿਰ ਕੈਦੀ ਬਣਾ ਲੈਂਦਾ ਸੀ। ਤੇ ਜਦੋਂ ਉਹ ਚੜ੍ਹਾਈ ਕਰਕੇ ਆਇਆ, ਗੁਰੂ ਨਾਨਕ ਸੱਚੇ ਪਾਤਸ਼ਾਹ ਇੱਥੇ ਹੀ ਸੀਗੇ ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੂੰ ਵੀ ਬੰਦੀ ਬਣਾਇਆ। ਤੇ ਅੰਦਰ ਜਿਹੜਾ ਤੁਸੀਂ ਸਥਾਨ ਦਰਸ਼ਨ ਕੀਤਾ, ਇਹ ਜੇਲ੍ਹ ਸੀ ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਰੱਖਿਆ ਗਿਆ। ਤੇ ਅੰਦਰ ਜਾ ਕੇ ਆਪਣੇ ਖੱਬੇ ਹੱਥ ਜੋ ਛੋਟੀ ਜਿੱਥੇ ਤੁਸੀਂ ਜਗ੍ਹਾ ਦੇ ਦਰਸ਼ਨ ਕੀਤੇ ਆ, ਉਹ ਕੋਠੜੀ ਸੀ ਜਿਸ 'ਚ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੂੰ ਕੈਦ ਕੀਤਾ ਗਿਆ ਤੇ ਚੱਕੀ ਪੀਹਣ ਦੀ ਸਜ਼ਾ ਲਾਈ ਗਈ ਸੀ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਅਕਾਲ ਪੁਰਖ ਦੀ ਭਗਤੀ ਵਿੱਚ ਜੁੜ ਕੇ ਵਾਹਿਗੁਰੂ ਨਾਮ ਦਾ ਸਿਮਰਨ ਕੀਤਾ ਤੇ ਜੇਲ੍ਹ ਦੀਆਂ ਚੱਕੀਆਂ ਆਪਣੇ ਆਪ ਚੱਲੀਆਂ। ਤੇ ਬਾਬਰ ਇਹ ਸਾਰਾ ਕੁਝ ਦੇਖ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨੀਂ ਪਿਆ, ਮਹਾਰਾਜ ਤੋਂ ਭੁੱਲ ਬਖਸ਼ਾਈ। ਸੋ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਦਾਸ ਨੇ ਉਸ ਚੱਕੀ ਦੇ ਅੱਖੀਂ ਦਰਸ਼ਨ ਕੀਤੇ ਹੋਏ ਆ। ਪਹਿਲਾਂ ਇੱਥੇ ਆਪਣੇ ਕੋਲ ਮੌਜੂਦ ਹੁੰਦੀ ਸੀ ਤੇ ਜਿੰਨੀ ਕੁ ਮੇਰੇ ਕੋਲ ਇਸ ਵਕਤ ਜਾਣਕਾਰੀ ਹੈ, ਇੰਗਲੈਂਡ ਦੀਆਂ ਸੰਗਤਾਂ ਹੀ ਉਹ ਚੱਕੀ ਇੱਥੋਂ ਜਿਹੜੀਆਂ ਉਹ ਲੈ ਕੇ ਗਈਆਂ ਆ। ਪਹਿਲਾਂ ਉਹ ਚੱਕੀ ਇੱਥੇ ਮੌਜੂਦ ਹੁੰਦੀ ਸੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਯਾਤਰਾ ਭਾਈ ਸਫਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਪਹਿਲਾਂ ਦਰਸ਼ਨ ਕਰਕੇ ਆਏ ਹਾਂ ਗੁਰਦੁਆਰਾ ਰੋੜੀ ਸਾਹਿਬ, ਜਿੱਥੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਆਣ ਕੇ ਰੁਕੇ ਸੀ। ਤੇ ਇਤਿਹਾਸ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਜਿੱਥੇ ਜਿੱਥੇ ਵੀ ਗਏ ਆ ਤੇ ਪਹਿਲਾਂ ਜਾ ਕੇ ਨਗਰ ਦੇ ਬਾਹਰ ਬਾਹਰ ਬਹਿੰਦੇ ਹੁੰਦੇ ਸੀ। ਤੇ ਤਾਂ ਸੰਗਤ ਆਣ ਕੇ ਮਹਾਰਾਜ ਨੂੰ ਬੇਨਤੀ ਕਰਦੀ ਸੀ ਵੀ ਤੁਸੀਂ ਨਗਰ ਚ ਆਓ, ਤੇ ਫਿਰ ਜਾ ਕੇ ਸਤਿਗੁਰੂ ਮਹਾਰਾਜ ਕਿਸੇ ਦੇ ਘਰ ਜਾਂਦੇ ਸੀ, ਨਹੀਂ ਤੇ ਉਹ ਕਿਸੇ ਦੇ ਦਰ ਘਰ ਨਹੀਂ ਸੀ। ਤੇ ਭਾਈ ਮਰਦਾਨਾ ਜੀ ਨੇ ਜਦੋਂ ਬੇਨਤੀ ਕੀਤੀ ਵੀ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਤੇ ਭੁੱਖ ਪਿਆਸ ਦੇ ਉੱਪਰ ਆ, ਪ੍ਰਸ਼ਾਦੇ ਪਾਣੀ ਦੀ ਆਪ ਨੂੰ ਜ਼ਰੂਰਤ ਨਹੀਂ, ਪਰ ਮੈਨੂੰ ਲੋੜ ਹੈ ਤੇ ਕਿਰਪਾ ਕਰੋ ਵੀ ਮੈਨੂੰ ਭੁੱਖ ਪਿਆਸ ਦੀ ਤ੍ਰਿਪਤੀ ਵਾਸਤੇ ਭੋਜਨ ਪ੍ਰਸ਼ਾਦੇ ਦਾ ਪ੍ਰਬੰਧ ਕਰੋ। ਤੇ ਇੱਥੇ ਇਹ ਜਗ੍ਹਾ ਦੇ ਉੱਪਰ ਭਾਈ ਲਾਲੋ ਨਾਮ ਦਾ ਗੁਰੂ ਕਾ ਸਿੱਖ ਰਹਿੰਦਾ ਸੀ, ਜਿਹੜਾ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਮੰਨਣ ਵਾਲਾ ਸੀ ਤੇ ਪਸ਼ੂਆਂ ਦੇ ਕਿੱਲੇ ਘੜ ਕੇ ਗੁਜ਼ਾਰਾ ਕਰਦਾ ਸੀ। ਛੋਟੀ ਜਿਹੀ ਉਹਦੀ ਇੱਕ ਕੁੱਲੀ ਕਹਿ ਲਓ, ਇੱਕ ਕਮਰੇ ਜਿੰਨੀ ਜਗ੍ਹਾ ਸੀਗੀ। ਬਹੁਤ ਗਰੀਬ ਸੀਗਾ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਜ਼ਰੂਰ ਯਾਦ ਕਰਦਾ ਸੀ, ਮਹਾਰਾਜ ਮੇਰੇ ਕੋਲ ਇੰਨੀ ਸਮਰੱਥਾ ਨਹੀਂ, ਮੈਂ ਆਵਾਂ, ਤੂੰ ਆਪ ਹੀ ਕਿਰਪਾ ਕਰਕੇ ਤੇ ਆਣ ਕੇ ਮੈਨੂੰ ਦਰਸ਼ਨ ਦੇ। ਤੇ ਸੱਚੇ ਪਾਤਸ਼ਾਹ ਜੀ ਨੇ ਬਾਰ-ਬਾਰ ਆ ਕੇ ਆਵਾਜ਼ ਮਾਰੀ, ਕਹਿੰਦੇ ਭਾਈ ਲਾਲੋ। ਤੇ ਅੰਦਰੋਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਜਵਾਬ ਦਿੰਦਾ, ਕਹਿੰਦਾ ਜੀ ਕੌਣ? ਤੇ ਸਤਿਗੁਰੂ ਮਹਾਰਾਜ ਕਹਿੰਦੇ ਜਿਹਨੂੰ ਚੇਤੇ ਕਰਦਾ ਸੀ ਉਹ। ਸਤਿਗੁਰੂ ਮਹਾਰਾਜ ਆਏ ਆ, ਅੰਦਰ ਬਿਰਾਜੇ ਆ ਤੇ ਸਤਿਗੁਰੂ ਮਹਾਰਾਜ ਨੂੰ ਪੁੱਛਦਾ, ਮਹਾਰਾਜ ਕੀ ਸੇਵਾ ਕਰਾਂ? ਮਹਾਰਾਜ ਕਹਿੰਦੇ ਭਾਈ ਪ੍ਰਸ਼ਾਦਾ ਛਕਣਾ। ਘਰ ਵਾਲੀ ਬੀਬੀ ਨੂੰ ਪੁੱਛਿਆ ਤੇ ਉਹ ਕਹਿੰਦੀ ਜੀ ਕੇਵਲ ਕੋਧਰੇ ਦਾ ਆਟਾ ਪਿਆ ਥੋੜ੍ਹਾ ਜਿਹਾ, ਹੋਰ ਘਰ ਦੇ ਵਿੱਚ ਇਸ ਵਕਤ ਕੁਛ ਨਹੀਂ ਹੈ। ਸੋ ਇਸੇ ਖੂਹੀ ਦੇ ਜਲ ਦੇ ਵਿੱਚੋਂ ਪਾਣੀ ਲੈ ਕੇ ਤੇ ਦੋ ਪ੍ਰਸ਼ਾਦੇ ਬਣਾਏ ਆ ਤੇ ਦੋਨੇ ਪ੍ਰਸ਼ਾਦੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਅੱਗੇ ਪਰੋਸ ਦਿੱਤੇ। ਤੇ ਸਤਿਗੁਰੂ ਮਹਾਰਾਜ ਜਾਣੀ ਜਾਣ ਸੀਗੇ ਵੀ ਭਾਈ ਦੋ ਰੋਟੀਆਂ ਜਿੰਨਾ ਆਟਾ ਸੀ ਤੇ ਉਹ ਦੋਨੇ ਹੀ ਸਤਿਗੁਰੂ ਮਹਾਰਾਜ ਨੂੰ ਜਿਹੜੇ ਅੱਗੇ ਪਰੋਸ ਦਿੱਤੀਆਂ। ਸੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਪ੍ਰੇਮ ਸਹਿਤ ਉਹ ਪ੍ਰਸ਼ਾਦਾ ਛਕਿਆ ਤੇ ਇੱਥੇ ਹੀ ਸਤਿਗੁਰੂ ਮਹਾਰਾਜ ਨੇ ਬਚਨ ਕੀਤੇ ਸੀ, ਕਹਿੰਦੇ ਭਾਈ ਲਾਲੋ, ਤੂੰ ਕੇਵਲ ਕਿੱਲੇ ਹੀ ਘੜੀ ਜਾਣਾ, ਪਰ ਅੱਜ ਤੋਂ ਬਾਅਦ ਸੰਸਾਰ ਦੇ ਜੀਵਾਂ ਦੇ ਜੀਵਨ ਤੇਰਾ ਨਾਂ ਲੈ ਕੇ ਘੜੇ ਜਾਇਆ ਕਰਨਗੇ। ਗੁਰੂ ਕੀ ਸਿੱਖੀ ਤੇਰੇ ਕਰਕੇ ਸੰਸਾਰ ਵਿੱਚ ਪ੍ਰਸਿੱਧ ਹੋਵੇਗੀ। ਸੋ ਇੱਥੇ ਹੀ ਬਹਿ ਕੇ ਮਹਾਰਾਜ ਨੇ ਪ੍ਰਸ਼ਾਦਾ ਛਕਿਆ ਸੀ ਤੇ ਇਸ ਤੋਂ ਅਗਲੇ ਸਥਾਨ ਤੇ ਆਪਾਂ ਚੱਲ ਕੇ ਦਰਸ਼ਨ ਕਰਨੇ ਆ। ਫਿਰ ਇਸ ਲੜੀ ਦੇ ਨਾਲ ਜੁੜਦਾ ਇਤਿਹਾਸ ਆਪਾਂ ਤੁਹਾਨੂੰ ਉੱਥੇ ਚੱਲ ਕੇ ਸਰਵਣ ਕਰਾਵਾਂਗੇ ਜੀ। ਇਹ ਜਗ੍ਹਾ ਜਿਹੜਾ ਭਾਈ ਲਾਲੋ ਜੀ ਦਾ ਘਰ ਆ, ਜਿੱਥੇ ਸਤਿਗੁਰੂ ਮਹਾਰਾਜ ਨੇ ਬਹਿ ਕੇ ਭਾਈ ਲਾਲੋ ਦੇ ਘਰ ਪ੍ਰਸ਼ਾਦਾ ਛਕਿਆ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।